ਜਿਹਨੇ ਫਾਰਮ ਟਰੈਕ ਚਲਾਇਆ, ਉਹ ਫਾਰਮ ਟਰੈਕ ਹੀ ਖਰੀਦੂਗਾ। ਜਿਹੜੀਆਂ ਗੱਲਾਂ ਤੁਹਾਨੂੰ ਦੱਸੀਆਂ ਨੇ, ਉਹ ਪੂਰੀਆਂ ਖਰੀਆਂ ਉਤਰਨਗੀਆਂ ਉਹਨਾਂ ਤੇ।
ਹਾਂਜੀ ਹਾਂਜੀ, ਕਰੀਏ ਉੱਪਰ।
ਹਾਂਜੀ, ਕੋਈ ਵੀ ਗੱਲ ਦੀ ਬਾਤ ਘੱਟ ਹੁੰਦੀ ਹੈ ਤਾਂ ਤੁਸੀਂ ਇਹ ਵੀਡੀਓ ਸੇਵ ਕਰਕੇ ਰੱਖ ਸਕਦੇ ਹੋ। ਇਹ ਸੋਹਣਾ ਹੀ ਬਾਹਲਾ।
ਹਾਂਜੀ, 2019 ਮਾਡਲ ਆ ਜੀ ਇਹ।
ਅੱਛਾ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ talwandi sabo ਮੰਡੀ ਆ ਜੀ, ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਟਰੈਕਟਰਾਂ ਦੀ। ਮੈਂ ਕਹਿੰਦਾ ਦੁਨੀਆ ਦੀ ਸਭ ਤੋਂ ਵੱਡੀ ਮੰਡੀ ਹੋਊਗੀ, ਇੰਨੇ ਟਰੈਕਟਰ ਇੱਥੇ ਆਉਂਦੇ ਹੈਗੇ। ਤੇ ਇੱਥੇ ਅੱਜ ਇੱਕ ਚਾਰ ਟਰੈਕਟਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਬਹੁਤ ਵਧੀਆ ਕੁਆਲਿਟੀ ਦੇ ਆ, ਅਲੱਗ-ਅਲੱਗ ਬ੍ਰਾਂਡ ਆ। ਤੇ ਜਿਹੜੀ ਇਹ ਮੰਡੀ ਆ, ਜਿਹੜਾ ਇਹ ਪਲਾਟ ਆ, ਇਹ ਕਿਹੜਾ ਤੇ ਮੰਡੀ ਕਿੰਨਾ ਦੀ ਆ, ਇਹ ਬਾਈ ਜੀ ਤੋਂ ਪੁੱਛਦੇ ਆ। ਬਾਈ ਜੀ, ਕਿੰਨੇ ਨੰਬਰ ਪਲਾਟ ਆ ਤੇ ਕਿਹਦੀ ਮੰਡੀ ਆ, ਉਹ ਦੱਸੋ ਇੱਧਰ ਨੂੰ।
ਇਹ 21 ਨੰਬਰ ਪਲਾਟ ਆ ਜੀ।
ਹਾਂਜੀ।
ਤੇ ਗੁਰਮੇਲ ਸਿੰਘ ਭਰੌੜਾਂ ਦੀ ਮੰਡੀ ਆ ਇਹ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਇਹ ਟਰੈਕਟਰਾਂ ਖਰੀਦ ਵੇਚ ਦਾ ਕੰਮ ਕਰਦੇ ਨੂੰ?
ਇਹ ਪਹਿਲਾਂ ਮੇਰਾ ਡੈਡੀ ਕੰਮ ਕਰ ਰਿਹਾ, 2002 ਤੋਂ ਲੈ ਕੇ ਜੀ ਅਸੀਂ ਕੰਮ ਕਰ ਰਹੇ ਹਾਂ।
ਅੱਛਾ ਜੀ।
2017 ਤੋਂ ਬਾਅਦ ਮੈਂ ਕੰਮ ਕਰਦਾ ਜੀ।
ਤੁਸੀਂ ਕੰਮ ਕਰਦੇ ਹੋ। ਅੱਛਾ, ਹੁਣ ਆਪਾਂ ਜਿਹੜੇ ਟਰੈਕਟਰ ਅੱਜ ਦਿਖਾਉਣੇ ਆ ਜੀ, ਉਹਨਾਂ ਦੀ ਸਾਨੂੰ ਡਿਟੇਲ ਦੇ ਦਿਓ।
ਹਾਂਜੀ। ਪਹਿਲਾ ਟਰੈਕਟਰ ਸੋਨਾਲੀਕਾ 750 ਜੀ।
ਅੱਛਾ ਜੀ।
2014 ਮਾਡਲ ਆ ਜੀ ਇਹ।
ਹਾਂਜੀ।
ਚਾਰੇ ਟਾਇਰ ਇਹਦੇ ਬਿਲਕੁਲ ਨਵੇਂ ਨੇ ਸੀਐਟ ਦੇ।
ਅੱਛਾ ਜੀ।
ਟਾਇਰਾਂ ਦਾ ਜਿਹੜਾ ਆਪਾਂ ਅਗਲੇ ਦੇ ਗਾਹਕ ਦੇ ਨਾਂ ਤੇ ਬਿੱਲ ਕਟਵਾ ਕੇ ਦੇਵਾਂਗੇ 5 ਸਾਲ ਦੀ ਗਾਰੰਟੀ ਦੇ ਨਾਲ।
ਟਾਇਰਾਂ ਦੇ ਉੱਪਰ ਜਿਹੜੇ ਨਾਮ ਲਿਖਿਆ ਲੋਗੋ ਸੀਐਟ, ਉਹ ਵੀ ਉਵੇਂ ਪਏ ਆ, ਨੇੜੇ ਕਰਕੇ ਦਿਖਾ ਦਿਓ।
ਇਹ ਬਿਲਕੁਲ ਨਵੇਂ ਟਾਇਰ ਨੇ, ਅਗਲੇ ਨਾਂ ਦਾ ਆਪਾਂ ਬਿੱਲ ਕਟਵਾ ਕੇ ਦੇਵਾਂਗੇ ਜੀ।
ਅੱਛਾ ਜੀ।
5 ਸਾਲ ਦੀ ਗਾਰੰਟੀ ਦੇ ਨਾਲ।
ਹਾਂਜੀ, ਬਾਕੀ ਟਰੈਕਟਰ ਦੀ ਡਿਟੇਲ ਦੇ ਦਿਓ ਜੀ ਪੂਰੀ।
ਡਿਟੇਲ, ਪੰਜਾਬ ਨੰਬਰ ਦਾ ਟਰੈਕਟਰ ਹੈ ਜੀ।
ਹਾਂਜੀ।
ਸਾਰਾ ਓਰੀਜਨਲ ਜਿੰਨਾ ਵੀ ਹੈਗਾ ਜੀ।
ਹਾਂਜੀ।
ਇੰਜਨ ਗੇਅਰ ਦਾ ਬਿਲਕੁਲ ਓਕੇ ਹੈ ਜੀ।
ਹਾਂਜੀ।
14 ਦਾ ਟੌਪ ਮਾਡਲ ਹੈ ਜੀ ਇਹ।
14 ਟੌਪ ਮਾਡਲ ਆ।
ਹਾਂਜੀ।
ਤੇ ਕਿੰਨੇ ਤੱਕ ਛੱਡਣਾ ਜੀ ਆਪਾਂ?
ਇਹਦਾ ਵੀਰੇ ਡਿਮਾਂਡ ਕਰਦੇ 4,45,000, 4.25 ਲੱਖ ਦਾ ਵੀਰੇ ਦੇਵਾਂਗੇ।
ਅੱਛਾ ਜੀ। 4.25 ਲੱਖ ਦਾ। ਠੀਕ ਹੈ ਜੀ। ਅਗਲਾ ਟਰੈਕਟਰ ਦੱਸੋ ਜੀ।
ਅਗਲਾ ਟਰੈਕਟਰ ਹੈਗਾ ਵੀਰੇ ਆਪਣੇ ਕੋਲ Farmtrac 6055 ਜੀ।
ਇਹ ਸੋਹਣਾ ਹੀ ਬਾਹਲਾ।
ਹਾਂਜੀ, 2019 ਮਾਡਲ ਹੈ ਜੀ ਇਹ।
ਅੱਛਾ ਜੀ।
ਤੇ 1100 ਕੁਛ ਘੰਟੇ ਚੱਲਿਆ ਹੋਇਆ ਇਹ।
ਅੱਛਾ ਜੀ।
ਸਾਰੀ ਟਰੈਕਟਰ ਓਰੀਜਨਲ ਹੈ, ਨਾਲ ਦੇ ਟਾਇਰ ਨੇ, ਕਲੱਚ ਤੱਕ ਵੀ ਹਜੇ ਪਰ ਟਰੈਕਟਰ ਦਾ ਸੀਲਡ ਹੈ ਜੀ।
ਹਾਂਜੀ। ਅੱਛਾ ਜੀ।
2019 ਦੇ ਟੌਪ ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਸਾਈਡ ਕਲੱਚ ਵਾਲਾ, 2019 ਚ ਕੋਈ ਕੋਈ ਪੀਸ ਆਇਆ ਸਾਈਡ ਕਲੱਚ ਜੀ।
ਹਾਂਜੀ। ਅੱਛਾ ਜੀ।
ਹਾਂਜੀ।
ਸਾਈਡ ਕਲੱਚ ਤੇ 2019 ਚ।
ਹਾਂਜੀ ਹਾਂਜੀ।
ਹਾਂਜੀ, ਤੇ ਇਹਦੀ ਡਿਮਾਂਡ ਜੀ?
ਰਿਵਰਸ ਵੀਡੀਓ ਵਾਲਾ ਟੀ। ਇਹਦੀ ਡਿਮਾਂਡ ਹੈਗੀ ਹੈ ਵੀਰੇ 6,15,000।
ਅੱਛਾ ਜੀ।
ਇਹ ਪੂਰੇ 6 ਲੱਖ ਦਾ ਦੇ ਦੇਂਗੇ ਵੀਰੇ।
ਪੂਰੇ 6 ਲੱਖ ਦਾ ਦੇ ਦੇਣਗੇ ਜੀ। ਤੇ ਕਾਰਾਂ ਵਰਗੇ ਟਰੈਕਟਰ ਨੇ ਇਹ।
ਬਿਲਕੁਲ ਓਰੀਜਨਲ ਟਰੈਕਟਰ ਸਾਰਾ, ਸਾਰੇ ਦਾ ਸਾਰਾ ਨਵਾਂ ਜੀ।
ਜਿਹਨੇ ਫਾਰਮ ਟਰੈਕ ਚਲਾਇਆ, ਉਹ ਫਾਰਮ ਟਰੈਕ ਹੀ ਖਰੀਦੂਗਾ। ਅਗਲਾ ਦੱਸੋ ਜੀ।
ਅਗਲਾ ਟਰੈਕਟਰ ਵੀਰੇ ਆਪਣੇ ਕੋਲ 5500 Newholland, 2011 ਮਾਡਲ, ਪੰਜਾਬ ਨੰਬਰ ਦਾ ਜੀ।
ਹਾਂਜੀ। ਹਾਂਜੀ।
ਇਹਦੇ ਨਾਲ ਦੇ ਟਾਇਰ ਵੀਰੇ ਆਪਾਂ ਲਾਇਆ, ਕਲੱਚ ਵੀ ਦਾ ਕੰਮ ਇਹਦੇ ਨਾਲ ਦਾ ਸੀ।
ਹਾਂਜੀ।
ਕਲੱਚ ਪਲੇਟ ਵੀ ਹੁਣ ਤੱਕ ਨਾਲ ਦੀ ਸੀ, ਆਪਾਂ ਹੁਣ ਆਪ ਬਦਲੀ ਹੈ ਜੀ।
ਅੱਛਾ ਜੀ।
ਹਾਂਜੀ, ਜਿੰਨਾ ਵੀ ਇਹ ਟਰੈਕਟਰ ਸਾਰਾ ਓਰੀਜਨਲ ਹੈ ਜੀ।
ਅੱਛਾ ਜੀ।
ਇਹਦੀ ਡਿਮਾਂਡ ਤੇ ਛੱਡਣਾ ਕਿੰਨੇ ਦਾ ਜੀ?
ਡਿਮਾਂਡ ਵੀਰੇ ਦੀ 4,65,000 ਹੈ, 4,45,000 ਦੇ ਵੀਰੇ ਆਪਾਂ ਹੀ ਦੇਣਾ।
ਅੱਛਾ ਜੀ,
ਪੰਜਾਬ ਨੰਬਰ ਦਾ ਟਰੈਕਟਰ ਜੀ ਇਹ ਵੀ।
ਪੰਜਾਬ ਨੰਬਰ ਦਾ। ਤੇ ਅਗਲਾ ਟਰੈਕਟਰ ਜੀ?
ਅਗਲਾ ਟਰੈਕਟਰ ਵੀਰੇ ਮਹਿੰਦਰਾ ਅਰਜਨ 555, 2017 ਮਾਡਲ ਹੈ ਜੀ।
ਹਾਂਜੀ। ਅੱਛਾ ਜੀ।
ਚਾਰੇ ਟਾਇਰ BKT ਦੇ ਨਵੇਂ ਨੇ ਜੀ ਇਹਦੇ, ਫਾਈਬਰ ਛਤਰੀ ਲੱਗੀ ਆ, ਜਿੰਨਾ ਵੀ ਟਰੈਕਟਰ ਓਰੀਜਨਲ ਹੈ ਜੀ ਸਾਰਾ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਡਿਮਾਂਡ ਇਹਦੀ ਵੀਰੇ 5,10,000 ਕਰਦੇ ਆ, ਮੌਕੇ ਤੇ 4 ਲੱਖ ਤੇ ਆਪਾਂ 90,000 ਦੇ ਦਾਂਗੇ ਜੀ।
ਹਾਂਜੀ। 490 ਦੇ ਦਾਂਗੇ।
ਹਾਂਜੀ।
ਇੱਕ ਇਸ ਤਰ੍ਹਾਂ ਗੱਲ ਹੈ ਜੀ ਵੀ ਜਿਹੜੇ ਵੀ ਇਹ ਚਾਰੇ ਟਰੈਕਟਰ ਆ ਜੀ, ਵੀ ਇਹਨਾਂ ਦੀ NOC ਵਗੈਰਾ?
ਹਾਂਜੀ, ਇਹ ਵੀਰੇ ਸਾਰੇ ਪੰਜਾਬ ਨੰਬਰ ਟਰੈਕਟਰ ਨੇ। ਇੱਕ ਟਰੈਕਟਰ ਸਾਡੇ ਕੋਲ ਜਿਹੜਾ Farmtrac 6055, ਉਹ ਹਰਿਆਣਾ ਨੰਬਰ ਹੈ ਜੀ, ਉਹਦੀ ਆਪਾਂ NOC ਕਟਵਾ ਕੇ ਦੇਵਾਂਗੇ ਜੀ।
ਹਾਂਜੀ। ਅੱਛਾ ਜੀ।
NOC ਦਾ ਖਰਚਾ ਉਹ ਜਿਹੜਾ ਸਾਡਾ ਹੋਊਗਾ, ਬੀਮੇ ਦਾ ਤੇ ਨਾਂ ਕਰਵਾਉਣ ਦਾ ਖਰਚਾ ਪਾਰਟੀ ਦਾ ਹੋਊਗਾ ਜੀ।
ਤੇ ਕਈ ਵਾਰੀ ਐ ਹੁੰਦਾ ਵੀ ਕਿਸੇ ਨੇ ਛੋਟਾ ਟਰੈਕਟਰ ਹੁੰਦਾ ਹੈਗਾ, ਬਦਲ ਕੇ ਲੈਣਾ ਹੁੰਦਾ।
ਛੋਟਾ ਟਰੈਕਟਰ ਵਿੱਚ ਕੱਟਿਆ ਜਾਊਗਾ ਜੀ।
ਹਾਂਜੀ।
ਛੋਟਾ ਟਰੈਕਟਰ ਜਿਹੜਾ ਉਹ ਕਿਸੇ ਨੇ ਵਿੱਚ ਕਟਵਾਉਣਾ, ਵਿੱਚ ਕੱਟਿਆ ਜਾਊ ਵਾਜਬ ਰੇਟ ਤੇ।
ਜਾਂ ਕੋਈ ਆਰਥਿਕ ਹਾਲਤ ਕਮਜ਼ੋਰ ਆ, ਲੋਨ ਵਗੈਰਾ?
ਲੋਨ ਵਗੈਰਾ ਕਰਵਾਉਣਾ, ਉਹ ਵੀ ਕਰਵਾ ਦਿਆਂਗੇ ਜੀ।
ਲੋਨ ਵੀ ਕਰਵਾ ਦੇਣਗੇ।
ਹਾਂਜੀ,
ਕਿਸੇ ਨੇ ਲੋਨ ਕਰਵਾਉਣਾ ਜੀ, ਉਹ ਵੀ ਕਰਵਾ ਦੇਣਗੇ। ਪੁਰਾਣਾ ਟਰੈਕਟਰ ਵੇਚ ਦੇਣਾ, ਉਹ ਵੀ ਕਰਵਾ ਦੇਣਗੇ। NOC ਲੈ ਕੇ ਦੇਣਗੇ ਆਪਣੇ ਖਰਚੇ ਤੇ। ਤੇ ਜੇ ਕਾਪੀ ਵੀ ਇਹਨਾਂ ਤੋਂ ਨਾ ਕਰਵਾਉਣੀ, ਕਰਵਾ ਦੋਗੇ?
ਉਹ ਵੀ ਕਰਵਾ ਦਿਆਂਗੇ ਜੀ।
ਕਾਪੀ ਵੀ ਨਾ ਕਰਵਾ ਦੇਣਗੇ ਜੀ। ਤੇ ਤੁਸੀਂ ਇਹ ਚਾਰੇ ਟਰੈਕਟਰ ਜਿਹੜੇ ਹੈਗੇ ਆ, ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦਿੱਤੀ ਹੈਗੀ। ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੇਰਾ ਮੋਬਾਈਲ ਨੰਬਰ 94649 03956 ਜੀ।
ਹਾਂਜੀ।
ਪਿੰਡ ਮੇਰਾ ਸੰਤਪੁਰਾ ਮੌੜ ਆ ਜੀ, ਬਰਨਾਲੇ ਜ਼ਿਲ੍ਹੇ 'ਚ ਪੈਂਦਾ ਜੀ ਇਹ।
ਅੱਛਾ ਜੀ।
ਹਾਂਜੀ, ਬੁੱਧਵਾਰ ਨੂੰ ਅਸੀਂ 21 ਨੰਬਰ ਪਲਾਟ ਜਿੱਥੇ ਮੰਡੀ ਤੇ ਹੁੰਦੇ ਜੀ, ਬਾਕੀ ਦਿਨ ਅਸੀਂ ਘਰ ਹੁੰਦੇ ਹਾਂ।
ਤੇ ਹੋਰ ਕਿਹੜੇ ਟਰੈਕਟਰ ਤੁਹਾਡੇ ਕੋਲੇ ਅਵੇਲੇਬਲ ਹੋਣਗੇ ਜਿਹੜੇ ਮੰਡੀ ਤੋਂ ਬਿਨਾਂ ਵੀ ਮਿਲ ਜਾਣ?
ਮੰਡੀ ਤੋਂ ਬਿਨਾਂ ਵੀਰੇ ਜਿਵੇਂ ਮੰਨ ਲਓ ਆਪਣਾ ਸੋਨਾਲੀਕਾ ਖੜਾ 750 ਖੜਾ ਜੀ, ਇੱਕ ਹੋਰ 13 ਮਾਡਲ ਦਾ ਜੀ, ਇੱਕ 852 ਖੜਾ ਜੀ 12 ਮਾਡਲ ਦਾ ਜੀ।
ਹਾਂਜੀ। ਠੀਕ ਹੈ ਜੀ।
ਬਸ ਇਹੋ ਜਿਹੇ ਟਰੈਕਟਰ ਤਕਰੀਬਨ ਹੋਰ ਜੀ।
ਚਲੋ ਠੀਕ ਹੈ ਜੀ, ਜਿਹੜੀ ਵੀ ਵੀਰ ਭਾਈ ਨੂੰ ਇਹ ਜ਼ਰੂਰਤ ਹੋਈ ਟਰੈਕਟਰਾਂ ਦੀ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜੀਆਂ ਗੱਲਾਂ ਤੁਹਾਨੂੰ ਦੱਸੀਆਂ ਨੇ ਉਹ ਪੂਰੀਆਂ ਖਰੀਆਂ ਉਤਰਨਗੀਆਂ ਉਹਨਾਂ ਤੇ।
ਹਾਂਜੀ ਹਾਂਜੀ, ਕਰੀਏ ਆਪਣੇ
ਹਾਂਜੀ, ਕੋਈ ਵੀ ਗੱਲ ਦੀ ਬਾਤ ਘੱਟ ਹੁੰਦੀ ਹੈ ਤਾਂ ਤੁਸੀਂ ਇਹ ਵੀਡੀਓ ਸੇਵ ਕਰਕੇ ਰੱਖ ਸਕਦੇ ਹੋ। ਜਿਹੜੀ ਹੈਗੀ NOC, ਉਹ ਇਹ ਕਹਿੰਦੇ ਅਸੀਂ ਲੈ ਕੇ ਦੇਵਾਂਗੇ। ਬੀਮਾ, ਕਾਪੀ, ਨੰਬਰ, ਅੱਗੇ ਜਿਹੜੇ ਵੀ ਚੀਜ਼ਾਂ ਜੇ ਤੁਸੀਂ ਇਹਨਾਂ ਤੋਂ ਸਹੂਲਤਾਂ ਲੈਣੀਆਂ ਤਾਂ ਉਹ ਜਿਹੇ ਇਹਨਾਂ ਨੂੰ ਪੈਸੇ ਦੇ ਦਿਓ।
ਉਹ ਆਪਾਂ ਦੇ ਸਕਦੇ।
ਜੇ ਤੁਸੀਂ ਆਪ ਕਰਵਾਉਣੇ ਆ ਤਾਂ ਆਪ ਕਰਵਾ ਲਿਓ। ਤੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਜੇ ਕੋਈ ਸੁਝਾਅ ਦੇਣਾ ਉਹ ਵੀ ਦੱਸ ਸਕਦੇ ਹੋ। ਧੰਨਵਾਦ ਜੀ।